ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਆਪਾਂ ਮਹਿਮੂਦਪੁਰੇ, ਨੇੜੇ ਅਮਰਕੋਟ ਆ ਗਿਆ। ਗੁਰਵੰਤ ਕੋਲੇ ਸਾਰੀ ਵੀਡੀਓ ਦੇ ਵਿੱਚ ਚਾਰ ਝੋਟੀਆਂ ਨੀਲੀ ਰਾਵੀ ਦੀਆਂ, ਸੱਤ ਜਾਨਵਰ ਵਿਖਾਏ ਆ, ਚਾਰੇ ਹੀ ਸੂਈਆਂ। ਇਹਦੇ ਮਗਰ ਬਾਦਲ ਬੁੱਲ ਦੀ ਕੱਟੀ ਆ ਸੱਜਣੋ, ਵੀਰਾਂ ਵਾਲੀ ਵਾਲੇ ਦੀ, ਆਪ ਸਰਕਾਰੀ ਸੀਮਨ ਦੀ ਆ। ਓਕੇ ਰਿਪੋਰਟ ਝੋਟੀ ਆ। ਕਿਆ ਬਾਤਾਂ, ਵੀਡੀਓ 'ਚ ਧਾਰਾਂ ਧੂਰਾ ਮਾਰ ਕੇ ਵਿਖਾਈਆਂ ਆ। ਆਹ ਵੇਖੋ, ਇਹਨੇ ਥਣ ਕੱਢਿਆ ਜਦੋਂ ਵੀਰ ਬਹਿ ਗਿਆ ਨਾ ਥੱਲੇ।
ਆ ਵੇਖੋ।
ਆਹ ਵੇਖੋ, ਮੱਛੀ ਮੋਟਰ ਵਰਗਾ ਹੀ ਚੋਣ ਲੱਗਾ, ਕਰਮ ਵਾਲੀ ਨੂੰ ਜਿਉਂਦੀ ਰਵੇ। ਮਗਰ ਬੱਚਾ ਵੀ ਬੜਾ ਸ਼ਾਨਦਾਰ ਕੱਟੀ ਆ। ਕਰਿਓ ਵੇਟ ਵੀਡੀਓ ਦੀ, ਵੀਡੀਓ ਤੁਹਾਨੂੰ ਅੱਜ ਟੌਪ ਦੀ ਵਿਖਾਵਾਂਗੇ। ਆਹ ਤੀਜਾ ਸੂਆ ਸੂਈ, ਇਹਦੇ ਮਗਰ ਵੀ ਕੱਟੀ ਬੜੀ ਚੰਗੀ ਆ। ਇਹ ਡਾਇਮੰਡ ਬੁੱਲ ਦਾ ਦੱਸਿਆ ਸੀ ਇਹਦੇ ਮਾਲਕਾਂ ਨੇ ਵੀ ਇਹਦਾ ਟੀਕਾ ਲੱਗਾ।
ਡਾਇਮੰਡ ਬੁੱਲ ਦੀ ਇਹਦੇ ਮਗਰ। ਹਾਂਜੀ।
ਓਕੇ ਰਿਪੋਰਟ ਆ, ਬੜਾ ਸੋਹਣੀਆਂ ਵਿਰਲਾਂ ਵਾਲਾ ਥਣ ਲੇਵਾ ਲੱਗਾ, ਕਿਆ ਬਾਤ ਵਾਲਾ। ਤੇ ਇੱਕ ਆ ਗਈ ਆਹ ਸੱਜਣੋ, ਪਹਿਲਾ ਸੂਆ ਕੱਟੀ,
ਟੇਢੇ ਕੱਟ
ਟੇਢੇ ਕੱਟ 'ਚ, ਤੇ ਇਹਦੇ ਮਗਰ ਕੱਟ।